ਕਿਉਂਕਿ ਸਭ ਤੋਂ ਔਖਾ ਹੈ ਹੁਕਮ ਪਛਾਣਨਾ। ਆ ਜਿੰਨੇ ਕੁ ਜਾਂਦੇ ਨਾ ਬਾਹਰ ਵਿਦੇਸ਼ਾਂ ਵਿੱਚ, ਦੌੜ ਆਉਂਦੇ ਵਾਪਸ, ਕਿਉਂ? ਸਾਡੇ ਕੋਲ ਕਿਸੇ ਦਾ ਹੁਕਮ ਨਹੀਂ ਮੰਨਿਆ ਜਾਂਦਾ। ਜਿਹੜੇ ਦੁਨਿਆਵੀ ਹੁਕਮ ਨਹੀਂ ਕਿਸੇ ਦਾ ਮੰਨ ਸਕਦੇ, ਕਿਸੇ ਦੇ ਆਖੇ ਲੱਗ ਸਕਦੇ, ਇਹ ਰੱਬ ਦੇ ਆਖੇ ਲੱਗ ਜਾਣਗੇ? ਹੁਕਮ ਮੰਨਣ ਦੀ ਜਿਹੜੀ ਗੱਲ ਹੈ ਨਾ, ਉਹ ਸਮਝ ਨਹੀਂ ਪਈ। ਆ ਫੌਜ ਵਾਲੇ ਨੇ ਹੁਕਮ ਮੰਨਦੇ ਨੇ, ਕਿਹਾ ਜਾਂਦਾ ਵੀ ਹੁਕਮ ਕਮਾਉਣਾ ਹੈ, ਉਹਨਾਂ ਨੇ ਆਪਣਾ ਦਿਮਾਗ ਨਹੀਂ ਲਾਉਣਾ ਫੌਜੀਆਂ ਨੇ, ਜੋ ਕਮਾਂਡਰ ਨੇ ਕਹਿ ਦਿੱਤਾ ਉਹ ਹੁਕਮ ਮੰਨਦੇ ਨੇ। ਤੇ ਹੁਕਮ ਮੰਨੀਐ ਹੋਵੈ ਪਰਵਾਣ, ਉਹੋ ਹੀ ਪਰਵਾਣ ਨੇ ਜਿਹੜਾ ਹੁਕਮ ਮੰਨਦੇ ਨੇ। ਤੇ ਜਿਹੜਾ ਹੁਕਮ ਮੰਨਦਾ ਹੈ ਉਹ ਸਾਧੂ ਹੈ, ਉਹੀ ਅਭੇਦ ਹੁੰਦਾ ਹੈ। ਤੇ ਜਿਹਨੇ ਹੁਕਮ ਨਹੀਂ ਮੰਨਿਆ, ਉਹ ਫੌਜੀਆਂ ਨੂੰ ਪਤਾ ਵੀ ਜਿਹੜਾ ਹੁਕਮ ਨਹੀਂ ਮੰਨਦਾ ਉਹਨੂੰ ਕੀ ਸਜ਼ਾ ਮਿਲਦੀ ਹੈ। ਗੁਰਬਾਣੀ ਵਿੱਚ ਆਉਂਦਾ ਹੈ, ਹੁਕਮ ਉਛਲੈ ਹੁਕਮ ਰਹੈ, ਹੁਕਮੈ ਦੁੱਖ ਸੁੱਖ ਸਮ ਕਰ ਸਹੈ। ਜਿਹੜਾ ਹੁਕਮ ਵਿੱਚ ਹੈ, ਹੁਕਮ ਨੂੰ ਮੰਨਦਾ ਹੈ, ਹੁਕਮੈ ਦੁੱਖ ਸੁੱਖ ਸਮ ਕਰ ਸਹੈ। ਹੁਣ ਅਸੀਂ ਮੰਨਦੇ ਹਾਂ ਦੁੱਖ ਤੇ ਸੁੱਖ ਨੂੰ ਸਮ, ਅਸੀਂ ਨਹੀਂ ਹੁਕਮ ਮੰਨਦੇ। ਅਸੀਂ ਇੱਥੇ ਸੰਸਾਰ ਦੇ ਵਿੱਚ ਹੁਕਮ ਚਲਾਉਣਾ ਚਾਹੁੰਦੇ ਆ, ਮੰਨਣਾ ਇੱਥੇ ਵੀ ਨਹੀਂ ਚਾਹੁੰਦੇ, ਤੇ ਰੱਬ ਦਾ ਕਿਵੇਂ ਮੰਨ ਲਾਂਗੇ? ਰੱਬ ਨੂੰ ਵੀ ਅਸੀਂ ਮਨਾਉਣਾ ਚਾਹੁੰਦੇ ਆ, ਸਾਡੇ ਆਖੇ ਲੱਗ। ਹੁਕਮੈ ਦੁੱਖ ਸੁੱਖ ਸਮ ਕਰ ਸਹੈ। ਹੁਣ ਸਮ ਕਰਕੇ ਕੌਣ ਸਹੇਗਾ? ਜਿਹੜਾ ਹੁਕਮ ਵਿੱਚ ਚੱਲਦਾ ਹੈ। ਉਹਦੇ ਤੇ ਹੁਕਮ ਚੱਲਦਾ ਹੈ ਤੇ ਹੁਕਮ ਵਿੱਚ ਉਹ ਕਾਰਜ ਕਰਦਾ, ਭਾਵੇਂ ਕਿਸੇ ਨੂੰ ਚੰਗਾ ਲੱਗਦਾ ਭਾਵੇਂ ਨਹੀਂ ਲੱਗਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਕਮੈ ਨਾਮ ਜਪੈ ਦਿਨ ਰਾਤ, ਉਸ ਪਰਮੇਸ਼ਰ ਦੇ ਗੁਰੂ ਦੇ ਹੁਕਮ ਦੇ ਵਿੱਚ ਦਿਨ ਰਾਤ ਜੁੜੇ ਨੇ। ਹੁਕਮ ਨੂੰ ਜਿੰਨਾ ਮੰਨਿਆ, ਹੁਕਮ ਦੀ ਜਿੰਨਾ ਪਛਾਣ ਕੀਤੀ ਹੈ, ਉਹਦਾ ਹੁਕਮ ਹੋਇਆ ਨਾਮ ਜਪੈ ਦਿਨ ਰਾਤ, ਅੱਠੇ ਪਹਿਰ। ਉਹ ਨੇ ਸੰਤ। ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਉਹ ਪੂਰਨ ਨੇ ਜਿਹੜੇ ਹੁਕਮ ਨੂੰ ਕਮਾ ਗਏ, ਹੁਕਮ ਨੂੰ ਮੰਨਿਆ।
ਨਾਨਕ ਜਿਸਨੂੰ ਹੋਵੇ ਦਾਤ, ਜਿਹਦੇ ਤੇ ਜਿਹੜਾ ਹੁਕਮ ਕਮਾਉਂਦਾ ਹੈ ਸਾਹਿਬ ਉਹਨੂੰ ਹੀ ਬਖਸ਼ਿਸ਼ਾਂ ਕਰਦਾ ਹੈ, ਉਹਦੇ ਤੇ ਬਖਸ਼ਿਸ਼ ਹੈ। ਹੁਕਮ ਮਰੈ ਹੁਕਮੈ ਹੀ ਜੀਵੈ, ਜਿਹਨੇ ਹੁਕਮ ਨੂੰ ਪਛਾਣ ਲਿਆ ਉਹਦੀ ਹਉਮੈ ਉਸ ਪਰਮੇਸ਼ਰ ਦੇ ਹੁਕਮ ਦੇ ਅੱਗੇ ਖਤਮ ਹੈ। ਆਪਣੀ ਹਉ ਨਹੀਂ ਵਿੱਚ ਰੱਖਦਾ। ਜਿਹੜਾ ਹਉ ਰੱਖਦਾ ਹੈ, ਹਉਮੈ ਰੱਖਦਾ ਹੈ, ਉਹ ਸਾਧੂ ਨਹੀਂ, ਹੰਕਾਰ ਨਾਲ ਭਰਿਆ ਹੋਇਆ ਹੈ। ਹੁਕਮੈ ਹੀ ਜੀਵੈ, ਤੇ ਹੁਕਮ ਦੇ ਵਿੱਚ ਉਹ ਆਪਣਾ ਜੀਵਨ ਬਤੀਤ ਕਰਦਾ ਹੈ। ਜਿਹੜੇ ਹੁਕਮ ਵਿੱਚ ਰਹਿੰਦੇ ਨੇ ਉਹ ਹੁਕਮ ਹੀ ਗੁਰੂ ਦਾ, ਰੱਬ ਦਾ ਮੰਨਦੇ ਨੇ। ਹੁਕਮੈ ਸੋਗ ਹਰਖ ਆਨੰਦ, ਹੁਕਮ ਦੇ ਵਿੱਚ ਨੇ ਤੇ ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਮੰਨ ਰਹੇ ਨੇ, ਜਿਨ੍ਹਾਂ ਨੂੰ ਪ੍ਰਾਪਤੀ ਹੋਈ ਹੈ। ਜੋ ਉਹਦਾ ਹੁਕਮ ਹੋਇਆ ਉਹਨਾਂ ਨੇ ਮੰਨਿਆ, ਤੇ ਜਿਨ੍ਹਾਂ ਨੇ ਮੰਨਿਆ ਉਹਨਾਂ ਬਾਰੇ ਗੁਰਬਾਣੀ ਦਾ ਫਰਮਾਨ ਹੈ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ। ਜਿਹੜੇ ਉਹਦੇ ਭਗਤਾਂ ਦੀ ਉਸਤਤ ਹੈ ਉਹ ਹਰੀ ਦੀ ਵਡਿਆਈ ਹੈ, ਪਰਮੇਸ਼ਰ ਦੀ ਆਪਣੀ ਵਡਿਆਈ ਹੈ। ਕਰਦਾ ਪਰਮੇਸ਼ਰ ਹੀ ਹੈ। ਜਿਹਨੂੰ ਸੰਗਤ ਦੇ ਕੇ ਪਰਮੇਸ਼ਰ ਨੇ ਤਾਰਨਾ ਹੈ, ਉਹਨੂੰ ਸੰਗਤ ਵਿੱਚ ਭੇਜ ਦੇਣਾ ਹੈ। ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ, ਉਹ ਆਪਣੇ ਪਿਆਰਿਆਂ ਦੀ ਜੈ ਜੈਕਾਰ ਕਰਾ ਦਿੰਦਾ ਹੈ, ਪਰ ਉਹਨਾਂ ਦੀ ਹੁਕਮ ਵਿੱਚ ਬਿਰਤੀ ਸਮ ਹੈ।